ਤੋਂ ਲਈ ਵੀ ਬੱਚੀ।
ਠੀਕ ਹੈ ਜੀ।
ਚੌਵੀ ਪੱਚੀ ਕਿਲੋ ਦੁੱਧ ਦੇ ਦੂ ਪਲੂਣ ਬੱਚੀ ਬਈ ਯਾਰ।
ਲਓ ਜੀ।
ਹਾਂ, ਥਾਂ ਲੇਵਾ ਤਾਂ ਇਧਰੋਂ ਹੀ ਬਹੁਤ ਜ਼ਿਆਦਾ ਠੰਡੀ ਸੀ।
ਠੀਕ ਹੈ ਜੀ, ਠੀਕ ਹੈ।
ਹਾਂ।
ਲੋ ਭਰਾ, ਚੈੱਕ ਕਰ ਸਕਦੇ ਹੋ, ਜਿਵੇਂ ਮਰਜ਼ੀ ਹੱਥ ਕਰੀ ਚਲੋ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਾਈ ਰੂਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਇੱਕ ਤਾਜੀ ਸੂਈ ਗਾਂ ਤੇ ਦੋ ਗੱਭਣ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਸਾਗਰ ਆ ਬਈ।
ਪਿੰਡ?
ਭਾਈ ਰੂਪਾ।
ਜ਼ਿਲ੍ਹਾ ਜੀ?
ਜ਼ਿਲ੍ਹਾ ਬਠਿੰਡਾ ਬਈ।
ਹਾਂਜੀ ਬਾਈ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਪਹਿਲਾ ਸੂਆ ਬੱਚੀ, ਦੋ ਦੰਦ ਆ ਬਈ।
ਅੱਛਾ ਜੀ।
ਸੁਬਾਹ ਹੀ ਸੂਆ, ਜੇਰ ਜੂਰ ਪੈ ਗਈ ਇਹਦੀ।
ਠੀਕ ਆ, ਜੇਰ ਡਨ ਹੋ ਗਈ।
ਹਾਂ, ਵੱਡੀ ਵੱਡੀ ਬਹੁਤ ਆ, ਫਾਰਮ ਤੋਂ ਲਈ ਵੀ ਆ ਬੱਚੀ।
ਠੀਕ ਹੈ ਜੀ।
ਚੌਵੀ ਪੱਚੀ ਕਿਲੋ ਦੁੱਧ ਦੇ ਦੂ ਪਲੂਣ ਬੱਚੀ ਬਈ ਯਾਰ।
ਲਓ ਜੀ।
ਹਾਂ, ਥਾਂ ਲੇਵਾ ਤਾਂ ਇਧਰੋਂ ਹੀ ਬਹੁਤ ਜ਼ਿਆਦਾ ਠੰਡੀ ਸੀ।
ਠੀਕ ਹੈ ਜੀ, ਠੀਕ ਹੈ।
ਹਾਂ।
ਲੋ ਭਰਾ, ਚੈੱਕ ਕਰ ਸਕਦੇ ਹੋ, ਜਿਵੇਂ ਮਰਜ਼ੀ ਹੱਥ ਕਰੀ ਚਲੋ। ਠੀਕ ਹੈ ਜੀ।
ਹਾਂ।
ਤੇ ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ। ਬੱਚਾ ਕੀ ਦਿੱਤਾ ਵੀਰੇ?
ਬੱਚਾ ਬੱਚਾ ਦੇਤਾ ਬਈ।
ਬੱਸਾ ਦਿੱਤਾ ਭਰਾ, ਬੱਸੇ ਨੂੰ ਜਨਮ ਦਿੱਤਾ।
ਹਾਂ।
ਠੀਕ ਹੈ ਜੀ।
ਹੂੰ।
ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਕਰਮਾਂ ਵਾਲੀ ਦੀ। ਲਓ ਜੀ, ਕੱਦ ਬੈੱਡ ਸੁਖਨਾ ਕਰਮਾਂ ਵਾਲੇ ਦਾ ਸੋਹਣਾ। ਲਓ ਜੀ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਫਾੜੀ ਵਾਲਾ ਲੇਵਾ ਭਰਾ ਚੈੱਕ ਕਰ ਸਕਦੇ ਹੋ, ਠੀਕ ਹੈ ਨਾ। ਲਓ ਜੀ, ਠੀਕ ਹੈ ਜੀ, ਮੋੜ ਦਿਓ ਜੀ। ਲਓ ਜੀ, ਤੋਰਾ ਤੋਰਾ ਤੁਸੀਂ ਦੇਖ ਸਕਦੇ ਹੋ, ਠੀਕ ਹੈ ਨਾ। ਲਓ ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਹੈ। ਲਓ ਜੀ, ਪਿੰਡ ਭਾਈ ਰੂਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ, ਠੀਕ ਹੈ ਨਾ। ਲਓ ਜੀ, ਤਾਜ਼ੀ ਸੂਈ ਵੀ ਵੈੜ। ਠੀਕ ਹੈ ਜੀ। ਹਾਂਜੀ ਬਈ, ਦੂਜੀ ਦੱਸੋ ਜੀ ਵੈੜ ਦੀ ਜਾਣਕਾਰੀ।
ਦੂਜੀ ਵੀ ਬਈ ਦੂਜਾ ਹੋਸ ਹੁੰਦੀ ਆ, ਇੱਕ ਹਫ਼ਤਾ ਲੈ ਜੂ।
ਠੀਕ ਹੈ ਜੀ। ਇੱਕ ਹਫ਼ਤੇ ਦੀ ਕੱਚੀ ਆ?
ਹਾਂ ਹਾਂ, ਇਹਦਾ ਸਤਾਰਾਂ ਅਠਾਰਾਂ ਕਿਲੋ ਦੁੱਧ ਤਾਂ ਠੰਡੀ ਨਹੀਂ ਬਹੁਤ ਆ ਬੈੜ।
ਠੀਕ ਹੈ ਜੀ।
ਹਾਂ, ਅਠਾਰਾਂ ਉੱਨੀ ਕਿਲੋ ਦੁੱਧ ਦੇ ਦੂ ਬੱਚੀ ਖੁੱਲਾ ਯਾਰ ਕੀ।
ਠੀਕ ਠੀਕ ਹੈ ਜੀ, ਠੀਕ। ਅਠਾਰਾਂ ਉੱਨੀ ਕਿਲੋ ਢਿੱਲਾ ਢੁੱਲਾ ਬਹੁਤ।
ਹਾਂ, ਲੈ ਵੀ ਚਾਰ ਪੰਜ ਦਿਨ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਵੱਡੀ ਇਹ ਪੈਂਹਠ ਹਜ਼ਾਰ ਦੀ ਦੇ ਦਾਂਗੇ, ਵੱਡੀ ਵੱਡੀ ਬਹੁਤ ਆ, ਵਜਨ ਵਜਨ ਥਾਂ ਲੇਵਾ ਬਹੁਤ ਆ ਬੈੜ।
ਠੀਕ ਹੈ ਜੀ, ਪੈਂਹਠ ਹਜ਼ਾਰ ਰੁਪਏ ਜੀ। ਲਓ ਭਰਾ, ਚੈੱਕ ਕਰ ਸਕਦੇ, ਫੇਸ ਚੈੱਕ ਕਰ ਸਕਦੇ ਪਹਿਲਾਂ। ਤੋਰ ਦਿਓ ਜੀ, ਲੰਮੀ ਤੋਰ ਦੋ। ਲਓ ਜੀ, ਲਓ ਜੀ, ਕਰਮਾਂ ਵਾਲੀ ਦਾ ਇਹਦਾ ਵੀ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਲਓ ਜੀ, ਠੀਕ ਹੈ ਜੀ, ਸੋਹਣੀ ਸੁਨੱਖੀ ਹੈ ਵੈੜ। ਠੀਕ ਹੈ ਜੀ। ਲਓ ਜੀ, ਰੇਟ ਬਾਈ ਨੇ ਆਪਾਂ ਨੂੰ ਦੱਸਤਾ, ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ ਭਰਾ। ਪਿੰਡ ਭਾਈ ਰੂਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਲਓ ਜੀ, ਲੇਵਾ ਤੁਹਾਨੂੰ ਫਿਰ ਦਿਖਾ ਦਿੰਦੇ ਨੇੜੇ ਤੋਂ।
ਲੇਵਲ ਉਹ ਤਾਂ ਬਹੁਤ ਜ਼ਿਆਦਾ ਠੰਡੀ ਠੰਡੀ ਤਾਂ ਲੈ।
ਠੀਕ ਹੈ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ। ਹਾਂਜੀ ਬਾਈ, ਤੀਜੀ ਪਹਿਲਣ ਵੱਛੀ ਆ।
ਇਹ ਵੀ ਪਹਿਲਣ ਵੱਛੀ ਹੈ ਬਾਈ। ਹਾਂ, ਇਹਦਾ ਹਫਤਾ ਪਿਆ ਇੱਕ ਊਂ ਦਿਨਾਂ 'ਚ ਹੀ।
ਠੀਕ ਹੈ ਜੀ, ਠੀਕ ਹੈ ਜੀ,
ਠੰਡੀ ਠੁੰਡੀ ਦਾ ਕੋਈ ਅੰਤ ਨਹੀਂ, ਥਣ ਮੁੱਠੀ ਵਾਲਾ, ਅਠਾਰਾਂ ਸਤਾਰਾਂ ਕਿਲੋ ਦੁੱਧ ਦੇ ਦੂ ਬਾਈ ਇਹ ਵੀ।
ਠੀਕ ਹੈ ਜੀ, ਠੀਕ ਹੈ ਭਰਾ।
ਹਾਂ,
ਉਹ ਤੇ ਚੈੱਕ ਕਰ ਸਕਦੇ ਹੋ ਠੰਡੀ।
ਵਜਨ ਵੁਜਨ ਕੱਦ ਕੁੱਦ ਫੁੱਲ ਆ।
ਠੀਕ ਹੈ ਜੀ, ਠੀਕ ਹੈ ਲਓ ਜੀ। ਠੀਕ ਹੈ ਜੀ। ਇਹਦਾ ਰੇਟ ਭਰਾ?
ਇਹਦਾ ਸੱਠ ਹਜ਼ਾਰ ਦੀ ਦੇ ਦਾਂਗੇ ਬਸ।
ਇਹਦਾ ਸੱਠ ਹਜ਼ਾਰ।
ਹਾਂ।
ਠੀਕ ਹੈ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ। ਲਓ ਜੀ, ਕੱਦ ਬੈੱਡ ਸੁੱਕਣਾ ਕਰਮ ਵਾਲਾ ਸੋਹਣਾ, ਕਲਰ ਵੀ ਤੁਹਾਡੇ ਜੈਡ ਬਲੈਕ ਆ, ਦੇਖ ਸਕਦੇ ਹੋ ਭਰਾ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਲਓ ਜੀ, ਬਾਈ ਨੇ ਰੇਟ ਦੱਸਤਾ ਆਪਾਂ ਨੂੰ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਠੀਕ ਹੈ ਜੀ। ਪਿੰਡ ਆਪਾਂ ਤੁਹਾਨੂੰ ਫਿਰ ਦੱਸ ਦਿੰਦਾ, ਭਾਈ ਰੂਪਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਦੋ ਗੱਭਣ, ਇੱਕ ਤਾਜ਼ੀ ਸੂਈ ਵੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.